ਸਰੀ ਕਿਰਪਾ ਨਾਲ ਸਨੈਚਰ ਫੜਿਆ ਦੇ ਬਾਰੇ ਜਾਣਕਾਰੀ ਦਿਓਗੇ ਐ ਅੱਜ ਇੱਕ ਰੀਸ਼ੂ ਨਾਮ ਦੀ ਔਰਤ ਆਪਣੇ ਕੰਮ ਤੇ ਜਾ ਰਹੀ ਸੀ ਉਹਨੇ ਆਟੋ ਫੜਨਾ ਸਿੱਖਿਆ ਜਦੋਂ ਉਹ ਮੁੰਡੀ ਖਾਲੜ પેટ્રોલ ਪੰਪ ਦੇ ਕੋਲ ਪਹੁੰਚਦੀ ਆ ਤੇ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਨੇ ਸੱਟ ਕਿ ਉਹਦਾ ਪਰਸ ਸੀਨ ਲਿਆ ਜਿਸ ਦੇ ਵਿੱਚ ਉਹਦੇ ਕੈਸ਼ ਹੋ ਪੈਸੇ ਵਗੈਰਾ ਤੇ ਹੋਸੀ ਕਿ ਤੇ ਉਹਦੇ ਡਿੱਕੀ ਉੱਤੇ ਸੱਟ ਵੀ ਲੱਗ ਜਾਂਦੀ ਹੈ ਉਹਨੇ ਕੰਪਲੇਂਟ ਕੀਤੀ ਸੀ ਜਿਸ ਦੀ ਕੰਪਲੇਂਟ ਦੇ ਆਧਾਰ ਤੇ ਐਫ ਆਰ ਨੰਬਰ 69 ਅ ਅੰਡਰ ਸੈਕਸ਼ਨ 379 ਬੀ ਆਈਪੀਸੀ ਦੇ ਤਹਿਤ ਦਰਜ ਰਿਜਿਸਟਰ ਕੀਤਾ ਗਿਆ ਅ ਜਿਸ ਦੇ ਤਹਿਤ ਅਸੀਂ ਇਹ ਛੇ ਮਾਰਕੀ ਚੌਕ ਤੇ ਨਾਕਾ ਲਾਇਆ ਹੋਇਆ ਸੀਗਾ ਤੇ ਉੱਥੋਂ ਸਾਨੂੰ ਅਸੀਂ ਇਸ ਬੰਦੇ ਨੂੰ ਆਰਾਊਂਡ ਅਪ ਕੀਤਾ ਫਰਦਰ ਦੀ ਇਨਵੈਸਟੀਗੇਸ਼ਨ ਚੱਲੀ ਸਰ ਕੀ ਕੀ ਸਮਾਨ ਬਰਾਮਦ ਹੋਇਆ ਤੋਂ ਫਿਲਹਾਲ ਤਾਂ ਜਿਹੜਾ ਉਹਦੇ ਕੋਲ ਪਰਸ ਨੇ ਕੋਇਆ ਸੀਗਾ ਉਹ ਸਾਨੂੰ ਮਿਲ ਗਿਆ ਫਿਰ ਹੋਰ ਸਰ ਜਿਹੜੇ ਮੋਟਰਸਾਈਕਲ ਜਿੱਥੇ ਤੇ ਜਾ ਰਹੀ ਸੀ ਇਹਦਾ ਆਪਣਾ ਹੀ ਹੈ ਕਿ ਇਹ ਵੀ ਚੋਰੀ ਦਾ ਜੀ ਇਹ ਦਰਾਨੇ ਤਪਤੀਸ਼ ਨੂੰ ਫਰਦਰ ਕੀ ਸਾਹਮਣੇ ਆਉਂਦਾ ਇਹਦੀ ਵੀ ਡੂੰਘਾਈ ਨਾਲ ਜਾਂਚ ਕੀਤੀ ਚਾਹੀਦੀ ਸਰ ਪਹਿਲਾਂ ਵੀ ਕੋਈ ਹੈ ਮਾਮਲਾ ਦਰਜ ਹੈ ਤੇ ਕੋਈ ਬੰਦੇ ਰ ਅ ਫਿਲਹਾਲ ਤਾਂ ਹਾਲੇ ਕੋਈ ਸਾਹਮਣੇ ਆਈ ਹੋਈ ਚੀਜ਼ ਨਹੀਂ ਹੈ ਕੋਈ ਪਹਿਲਾ ਵਾਰਦਾਤ ਕੋਈ ਹਾਂ ਇੱਕ ਹੋਈ ਹੈ ਵਾਰਦਾਤ ਐਸੀ ਕਰਰ ਦੇ ਇਲਾਕੇ ਦੇ ਵਿੱਚ 9 ਤਰੀਕ ਦੀ ਜਿਹਦੇ ਵਿੱਚ ਇਹਨੇ ਕਿਸੇ ਔਰਤ ਦਾ ਪਰਸ ਛੀਨ ਲਿਆ ਸੀਗਾ ਉਹਦੇ ਵਿੱਚੋਂ ਦਾ ਮੋਬਾਈਲ ਵਗੈਰਾ ਵੀ ਸੀਗਾ ਤੇ ਹੁਣ ਕੋਈ ਸਰ ਅੱਗੇ ਹੋਰ ਕੋਈ ਤੇ ਕਨੈਕਟੀਵਿਟੀ ਕਿਸੇ ਨਾਲ ਦਿਖਦੀ ਹੋਵੇ ਐ ਕੱਲ ਇਹਨੂੰ ਅਸੀਂ ਮੰਨ ਜੋਗਾ ਤਾਂ ਹਾਲ ਤੱਕ ਸਪੀਸ਼ ਕਰਕੇ ਰਿਮਾਈਂਡ ਲਵਾਂਗੇ ਫਰਦਰ ਰਿਮਾਈਂਡ ਅਸੀਂ ਫੇਰ ਦੁਗਾਈ ਨਾਲ ਤਕਤੀਸ਼ ਕਰਕੇ ਜੋ ਵੀ ਸਾਹਮਣੇ ਹੋਏਗਾ ਹੈ ਕਿੱਥੋਂ ਤੱਕ ਰਹਿਣ ਵਾਲਾ ਜੀ ਇਹ ਪਿੱਛੇ ਤੋਂ ਜੋ ਵੀ ਤਾਂ ਰਹਿਣ ਵਾਲਾ ਤੇ ਹੁਣ ਹਾਲ ਵਾਸਤੇ ਇਹ ਦੇ ਸਮਝ ਰਿਹਰੇ ਆ